ਆਪ ਜਤਿੰਦਰ ਸਿੰਘ ਪੁਆਤ ਮੇਰੇ ਧਰਮ ਪਤਨੀ ਸ਼੍ਰੀਮਤੀ ਹਰਜਿੰਦਰ ਕੌਰ ਪੁਆਤ ਇਸ ਹਲਕੇ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਆ ਜਿਹੜਾ ਨਗਰ ਕੀਰਤਨ ਆਪੇ ਗੁਰ ਚੇਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ 10 ਜਨਵਰੀ ਨੂੰ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋਣ ਜਾ ਰਿਹਾ ਹੈ ਜਿਸ ਦੀ ਅਗਵਾਈ ਪੰਜ ਸਿੰਘ ਸਹਿਵਾਨ ਕਰਨਗੇ ਤੇ ਜਿਸ ਦੇ ਛਤਰ ਛਾਇਆ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਵੇਗੀ ਇਹ ਜਦੋਂ 10 ਤਰੀਕ ਨੂੰ ਆਰੰਭ ਹੋਣ ਤੋਂ ਉਪਰੰਤ ਪਹਿਲਾ ਇਹਦਾ ਵਿਸ਼ਰਾਮ ਹੈ ਚਮਕੌਰ ਸਾਹਿਬ ਦੇ ਪਵਿੱਤਰ ਧਰਤੀ ਤੇ ਹੋਵੇਗਾ 11 ਤਰੀਕ ਨੂੰ ਚਮਕੌਰ ਸਾਹਿਬ ਤੋਂ 10 ਵਜੇ ਦੇ ਲਗਭਗ ਇਹ ਅਗਰ ਕੀਰਤਨ ਅੱਗੇ ਚੱਲੇਗਾ ਔਰ ਸਾਡਾ ਹਲਕਾ ਸਮਰਾਲਾ ਹੋਣ ਦੇ ਨਾਤੇ ਮੈਂ ਸਮਰਾਲਾ ਇਲਾਕੇ ਦੇ ਨਿਵਾਸੀਆਂ ਨੂੰ ਬੇਨਤੀ ਕਰਦਾ ਤੇ ਦੱਸਣਾ ਵੀ ਚਾਹਨਾ ਕਿ ਇਹ ਨਗਰ ਕੀਰਤਨ 11 ਤਰੀਕ ਨੂੰ ਲਗਭਗ 12 ਵਜੇ ਬਹਿਲੋਲਪੁਰ ਪੁਲ ਤੱਕ ਤੇ ਆਵੇਗਾ ਔਰ ਸੰਗਤਾਂ ਉੱਥੇ ਵੱਡੀ ਗਿਣਤੀ ਦੇ ਵਿੱਚ ਗੇਟ ਲੱਗੇਗਾ ਉੱਥੇ ਰਸੀਬ ਕਰਨੀਆਂ ਆਪਣੇ ਹਲਕੇ ਦੇ ਵਿੱਚ ਆਉਣ ਤੇ ਸਾਰੀ ਸੰਗਤ ਨੂੰ ਤੇ ਗੁਰੂ ਸਾਹਿਬ ਨੂੰ ਨਤਮਸਤਕ ਹੋ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਉੱਥੋਂ ਚੱਲਦਾ ਹੋਇਆ ਚਾਰ ਸਾਹਿਬ ਚਾੜ ਸਾਬ ਤੋਂ ਪਵਾਤ ਪਵਾਤ ਪਿੰਡ ਪਵਾਤ ਪਿੰਡ ਤੋਂ ਸਹਿਜੋ ਮਾਜਰਾ ਰਤੀਪੁਰ ਤੋਂ ਹੁੰਦਾ ਹੋਇਆ ਗੁਰਦੁਆਰਾ ਚਰਨ ਕਮਲ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਲਗਭਗ 2 1/2 ਤੋਂ 2 ਵਜੇ ਦੇ ਵਿੱਚ ਵਿੱਚ ਇੱਥੇ ਪਹੁੰਚ ਜਾਵੇਗਾ ਮੇਰੀ ਆਲੇ ਦੁਆਲੇ ਦੇ ਸਾਰੇ ਸੰਗਤਾਂ ਨੂੰ ਬੇਨਤੀ ਹੈ ਕਿਉਂਕਿ ਇਸ ਦੇ ਵਿੱਚ ਗੁਰੂ ਦੇ ਸ਼ਾਸਤਰਾਂ ਦੇ ਨਾਲ ਚੱਲਣਾ ਹੈ ਔਰ ਗੁਰੂ ਦੇ ਸ਼ਾਸਤਰ ਬੱਸਾਂ ਦੇ ਵਿੱਚ ਬਕਾਇਦਾ ਤੌਰ ਤੇ ਬੜੇ ਸਤਕਾਰ ਦੇ ਨਾਲ ਸਜਾਏ ਹੋਣਗੇ। ਔਰ ਗੁਰੂ ਦੇ ਦਰਸ਼ਨ ਕਰਨ ਦੇ ਲਈ ਵੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਜਿਹੜੀ ਦੂਰ ਨੇੜੇ ਸੰਗਤਾਂ ਨੇ ਜਿਹੜੇ ਰਸਤੇ ਦੇ ਵਿੱਚ ਆਉਂਦੇ ਨੇ ਨਗਰ ਉਹਨਾਂ ਨੇ ਤਾਂ ਹਾਜ਼ਰ ਹੋਣਾ ਹੀ ਹੋਣਾ। ਮੇਰੀ ਆਲੇ-ਦੁਆਲੇ ਦੀ ਸੰਗਤਾਂ ਨੂੰ ਬੇਨਤੀ ਹੈ ਕਿ ਆਓ ਆਪਾਂ ਜਿਹੜਾ ਪੁਆਇੰਟ ਨੇੜੇ ਲੱਗਦਾ। ਉੱਥੇ ਆ ਕੇ ਗੁਰੂ ਦੇ ਦਰਸ਼ਨ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸਰਬੰਸਦਾਨੀ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਹਿ ਪ੍ਰਗਟੋ ਮਰਦ ਅਗੰਮੜਾ ਵਰਿਆਮ ਅਕੇਲਾ ਵਾਹੂ ਵਾਹੂ ਗੋਬਿੰਦ ਸਿੰਘ ਆਪੇ ਗੁਰ ਚੇਲਾ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਮਨਾਉਂਦਿਆਂ ਹੋਇਆ ਸਿੱਖ ਪੰਥ ਨੇ ਫੈਸਲਾ ਕੀਤਾ ਹੈ ਤਨ ਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਗੁਰਪੁਰਬ ਜੋ 17 ਜਨਵਰੀ ਨੂੰ ਆ ਰਿਹਾ ਹੈ ਉਸ ਦੇ ਸਬੰਧ ਵਿੱਚ ਪੰਜਾਂ ਪਿਆਰਿਆਂ ਦੀ ਅਗਵਾਈ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਆਨੰਦਪੁਰ ਸਾਹਿਬ ਦੀ ਧਰਤੀ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਆਰੰਭ ਕੀਤਾ ਜਾਵੇਗਾ ਜੋ 10 ਜਨਵਰੀ ਨੂੰ ਆਰੰਭ ਹੋ ਰਿਹਾ ਹੈ ਉਹ ਨਗਰ ਕੀਰਤਨ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਰਾਤ ਗੁਰਦੁਆਰਾ ਕਤਲਗੜ੍ਹ ਸਾਹਿਬ ਚਮਕੌਰ ਸਾਹਿਬ ਇਸ ਦਾ ਵਿਸ਼ਰਾਮ ਹੋਵੇਗਾ 11 ਜਨਵਰੀ ਨੂੰ ਇੱਥੋਂ ਨਗਰ ਕੀਰਤਨ ਅੱਗੇ ਪੜਾਵਾਂ ਲਈ ਆਰੰਭ ਹੋਵੇਗਾ ਜੋ ਇਸ ਕਤਲਗੜ੍ਹ ਸਾਹਿਬ ਚਮਕੌਰ ਸਾਹਿਬ ਦੀ ਧਰਤੀ ਤੋਂ ਆਰੰਭ ਹੋਇਆ ਨਗਰ ਕੀਰਤਨ ਗੁਰਦੁਆਰਾ ਝਾੜ ਸਾਹਿਬ ਪਵਾਤ ਪਿੰਡ ਵੱਖ-ਵੱਖ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਇੱਥੇ ਨਗਰ ਮਾਛੀਵਾੜਾ ਸਹਿਬ ਵਿਖੇ ਪਹੁੰਚੇਗਾ ਇੱਥੋਂ ਚੱਲ ਕੇ ਗੁਰਦੁਆਰਾ ਦੇਗ ਸਰ ਕਟਾਣਾ ਸਹਿਬ ਅੱਗੇ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਉੱਥੋਂ 12 ਤਰੀਕ ਨੂੰ ਨਗਰ ਕੀਰਤਨ ਆਰੰਭ ਹੋ ਕੇ ਗੁਰਦੁਆਰਾ ਮੈਧਿਆਣਾ ਸਹਿਬ ਪਾਤਸ਼ਾਹੀ 10ਵੀਂ ਉੱਥੇ ਰਾਤ ਵਿਸ਼ਰਾਮ ਹੋਵੇਗਾ 13 ਤਰੀਕ ਨੂੰ ਉਥੋਂ ਆਰੰਭ ਹੋ ਕੇ ਗੁਰੂ ਕੀ ਢਾਬ ਜੈਤੋ ਵਿਖੇ ਵਿਚਰਾਮ ਹੋਵੇਗਾ ਤੇ 14 ਤਰੀਕ ਨੂੰ ਉਥੋਂ ਆਰੰਭ ਹੋ ਕੇ ਮੁਕਸਰ ਦੀ ਧਰਤੀ ਗੁਰਦੁਆਰਾ ਦਰਬਾਰ ਸਾਹਿਬ ਮੁਕਸਰ ਸਾਹਿਬ ਵਿਖੇ ਉਸ ਦੀ ਰਾਤ ਨੂੰ ਜਿਹੜੀ ਹੈ ਵਿਚਰਾਮ ਦੀ ਰਾਤ ਹੈ ਤੇ ਅਗਲੇ ਦਿਨ 15 ਜਨਵਰੀ ਨੂੰ ਮੁਕਸਰ ਸਾਹਿਬ ਤੋਂ ਆਰੰਭ ਹੋ ਕੇ ਤੇ ਰਾਤ ਬਸ਼ਰਾਮ ਜਿਹੜਾ ਹੈ ਗੁਰਦੁਆਰਾ ਹਾਜੀ ਰਤਨ ਬਠੰਡਾ ਵਿਖੇ ਹੋਵੇਗਾ 16 ਤਰੀਕ ਨੂੰ ਉਥੋਂ ਆਰੰਭ ਹੋ ਕੇ ਪੰਜਵਾਂ ਤਖਤ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਤਲਵੰਡੀ ਵਿਖੇ 16 ਤਰੀਕ ਦੀ ਸ਼ਾਮ ਨੂੰ ਨਗਰ ਕੀਰਤਨ ਜਿਹੜਾ ਹੈ ਉਥੇ ਇਸ ਦੀ ਸੰਪੂਰਨਤਾ ਹੋਵੇਗੀ ਤੇ 17 ਤਰੀਕ ਨੂੰ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਜੀ ਦੇ ਵਿੱਚ ਸਬੰਧ ਵਿੱਚ ਰੱਖੇ ਹੋਏ ਅਖੰਡ ਪੁਰ ਸਾਹਿਬ ਜੀ ਦਾ ਭੋਗ ਅਪਰੰਤ ਪੰਥ ਦੀਆਂ ਮਹਾਨ ਹਸਤੀਆਂ ਤਖਤਾਂ ਦੇ ਸਿੰਘ ਸਹਿਬਾਨ ਤੇ ਇੰਟਰਨੈਸ਼ਨਲ ਬਲਾਰੇ ਕਥਾਵਾਚਕ ਕੀਰਤਨੀਏ ਢਾਡੀ ਸਿੰਘ ਕਵੀਸ਼ਰ ਸਿੰਘ ਸੰਗਤਾਂ ਨੂੰ ਗੁਰੂ ਦਾ ਜਸ ਗੁਰੂ ਦੀ ਬਾਣੀ ਗੁਰੂ ਕੀਆਂ ਕਥਾ ਜਿਹੜੀਆਂ ਹਨ ਸੁਣਾ ਕੇ ਸੰਗਤਾਂ ਨੂੰ ਸੰਬੋਧਨ ਕਰਨਗੇ ਇਹ ਜਿਹੜਾ ਹੈ ਵਿਸ਼ਾਲ ਪ੍ਰੋਗਰਾਮ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਗੁਰਪੁਰਬ ਨੂੰ ਮੁੱਖ ਰੱਖਦਿਆਂ ਇਹ ਆਰੰਭ ਕੀਤਾ ਹੈ ਸਰਬੱਤ ਸੰਗਤਾਂ ਨੂੰ ਅਪੀਲ ਹੈ ਕਿ ਸਾਰੀਆਂ ਸੰਗਤਾਂ ਇਸ ਦੇ ਵਿੱਚ ਵੱਧ ਤੋਂ ਵੱਧ ਹਾਜ਼ਰੀਆਂ ਵੀ ਭਰਨ ਤੇ ਵੱਧ ਤੋਂ ਵੱਧ ਸਾਡਾ ਫਰਜ ਬਣਦਾ ਹੈ ਕਿ ਪੁੱਤਰਾਂ ਦੇ ਦਾਨੀ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆ ਰਹੇ ਨਗਰ ਕੀਰਤਨ ਵਿੱਚ ਆਪਾਂ ਸੇਵਾ ਵੀ ਕਰੀਏ ਜਿਹੜੀਆਂ ਸੰਗਤਾਂ ਵਿੱਚ ਸ਼ਾਮਲ ਹਨ ਉਹਨਾਂ ਦੀ ਸੇਵਾ ਚਾਹ ਪਾਣੀ ਆਦ ਲੰਗਰ ਦੇ ਨਾਲ ਤੇ ਆਪ ਵੀ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੀਏ